ਨੀਟੂ ਸ਼ਟਰਾਂ ਵਾਲਾ ਅੱਜ ਮੁਕੇਰੀਆਂ ਵਿੱਚ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਬੰਟੀ ਜੋਗੀ ਨੂੰ ਮਿਲਣ ਪਹੁੰਚੇ। ਉਹ ਬੰਟੀ ਜੋਗੀ ਦੀ ਮਾਤਾ ਜੀ ਦੀ ਬਾਰਖੀ ਦੇ ਸਮਾਗਮ ਵਿੱਚ ਹਾਜ਼ਰ ਹੋਏ ਅਤੇ ਮਾਤਾ ਜੀ ਦੇ ਦੇਹਾਂਤ ਉਪਰੰਤ ਜੋਗੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਸਮਾਗਮ ਤੋਂ ਬਾਅਦ ਨੀਟੂ ਸ਼ਟਰਾਂ ਵਾਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਉਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਬਾਰੇ ਵੀ ਵਿਚਾਰ ਸਾਂਝੇ ਕੀਤੇ।
ਤੁਸੀਂ ਦੇਖ ਰਹੇ ਹੋ ਕਿ ਕਈ ਲੋਕਾਂ ਦਾ ਹਾਲਾਤ ਇੱਦਾਂ ਦੇ ਹੈ ਕਿ ਗਊ ਮਾਤਾ ਜਿਹੜੀ ਹੈ, ਉਹਨੂੰ ਦੁੱਧ ਤਾਂ ਪੀ ਲੈਂਦੇ ਹੈ, ਲੇਕਿਨ ਜਦੋਂ ਬਾਅਦ ਚੋਂ ਛੱਡ ਦਿੰਦੇ ਹੈ। ਉਹ ਦੇਖਦੇ ਹੋ ਤੁਸੀਂ, ਸੜਕਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ।
ਦੇਖੋ ਜੀ, ਕੋਈ ਵੀ ਆਪਣੇ ਮਾਂ-ਬਾਪ ਨੂੰ ਛੱਡ ਨਹੀਂ ਸਕਦਾ, ਠੀਕ ਹੈ ਜੀ। ਗਊ ਸਾਡੀ ਮਾਂ ਵਾ, ਪਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਸਰਕਾਰ ਵੀ ਕਿਤੇ ਨਾ ਕਿਤੇ ਨਾਕਾਮੀਆਂ ਨਜ਼ਰ ਆ ਰਹੀਆਂ ਕਿ ਜਿੱਥੇ ਗਊ ਟੈਕਸ ਲੈਂਦੇ ਆ, ਉਹਨਾਂ ਨੂੰ ਗਊ ਦਾ ਗਊਸ਼ਾਲਾ ਬਹੁਤ ਵੱਡਾ ਬਣਾ ਕੇ ਉੱਥੇ ਗਊਆਂ ਨੂੰ ਸੇਫ ਰੱਖਣਾ ਚਾਹੀਦਾ, ਤਾਂ ਕਿ ਜਿਹੜੀ ਆਵਾਰਾ ਗਾਈ ਪਸ਼ੂ ਹੋਣ ਜਾਂ ਗਾਈਆਂ ਹੋਣ, ਉਹ ਨਾ ਜਾ ਸਕਣ ਤੇ ਇਹ ਦੁੱਧ ਤੱਕ ਮਤਲਬ ਨਾ ਰੱਖਣ, ਕਿਉਂਕਿ ਹਿੰਦੂ ਧਰਮ ਅੱਛਾ ਕਰਮ, ਜੇ ਅੱਛਾ ਕਰਮ ਨਹੀਂ ਅਸੀਂ ਕਰ ਸਕਦੇ ਤਾਂ ਸਾਡੇ ਇੱਥੇ ਆਉਣ ਦਾ ਫਾਇਦਾ ਨਹੀਂ। ਮਰਨਾ ਸਾਰਿਆਂ ਨੇ ਆ, ਮਰਨਾ ਸਾਰਿਆਂ ਨੇ। ਅੱਜ ਮੇਰੀ ਵਾਰੀ, ਕੱਲ੍ਹ ਉਹਦੀ, ਕੱਲ੍ਹ ਦੀ, ਸਾਰਿਆਂ ਦੀ ਵਾਰੀ ਆਉਣੀ ਆ। ਇਹ ਵਾਰੀ ਜਿਹੜੇ ਜਿੱਦਾਂ ਕਿ ਰੱਬ, ਜਿੱਦਾਂ ਕਿ ਕੰਡਕਟਰ, ਡਰਾਈਵਰ, ਡਰਾਈਵਰ ਬੱਸ ਚਲਾਉਂਦਾ, ਕੰਡਕਟਰ ਟਿਕਟਾਂ ਲੈ ਕੇ ਆਉਂਦਾ, ਹਾਂ ਵੀ ਤੇਰੀ ਟਿਕਟ, ਤੇਰੀ ਟਿਕਟ, ਹਰ ਕਿਸੇ ਟਿਕਟ ਹੈ। ਪਰ ਜੋ ਤੁਸੀਂ ਇੱਥੇ ਚੰਗਾ ਕੰਮ ਕਰਕੇ ਜਾਓਗੇ, ਤੁਹਾਡੀ ਸੋਚ ਚੰਗੀ ਹੋਊਗੀ, ਤੁਹਾਡੀ ਸੋਚ ਨੂੰ ਸਲਾਮ ਰੱਬ ਵੀ ਕਰੇਗਾ। ਔਰ ਜੇ ਤੁਸੀਂ ਗਊ ਟੈਕਸ ਜਿਹੜੇ ਦਿੰਦੇ ਹੋ ਤੇ ਗਊਸ਼ਾਲਾ ਵੱਡੇ ਵੱਡੇ ਬਣਾ ਕੇ ਗਊਆਂ ਦੀ ਰੱਖਿਆ ਕਰੋ। ਤੇ ਮੈਂ ਇਸ ਟੀਮ ਦੇ ਨਾਲ ਆ, ਪਠਾਨਕੋਟ ਟੀਮ ਦੇ ਨਾਲ, ਗਊ ਰਕਸ਼ਾ ਦਲ ਟੀਮ ਦੇ ਨਾਲ ਮੈਂ ਬਿਲਕੁਲ ਨਾਲ ਆ, ਤਨੋਂ ਮਨੋਂ ਧਨੋਂ। ਜਦੋਂ ਮਰਜ਼ੀ ਇਹ ਮੈਨੂੰ ਫੋਨ ਕਰਨ ਤੇ ਮੈਂ ਹਾਜ਼ਰ ਹਾਂ ਜੀ। ਬਹੁਤ ਵਧੀਆ ਕੰਮ ਕਰ ਰਿਹਾ, ਬਹੁਤ ਵਧੀਆ ਉਪਰਾਲਾ ਜੀ। ਤੇ ਸਾਰੇ ਹਿੰਦੁਸਤਾਨ, ਸਾਰੇ ਭਾਰਤ ਦੇਸ਼ ਨੂੰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦਾ ਸਾਥ ਦਿੱਤਾ ਜਾਏ ਔਰ ਇਹ ਜਿਹੜਾ ਗਊ ਟੈਕਸ ਆਂਦਾ ਵਾ, ਇਹਨਾਂ ਨੂੰ ਗਊਸ਼ਾਲੇ ਵੱਡਾ ਵੱਡਾ ਬਣਾ।
ਸ਼੍ਰੀ ਰਾਮ, ਜੈ ਗਊ ਮਾਤਾ ਦੀ। ਅੱਜ ਅਸੀਂ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋਣੇ ਹੋ, ਉਹਨਾਂ ਨੂੰ ਅਸੀਂ ਇੱਕ ਫੋਨ ਕੀਤਾ ਸੀ ਭਾਈ ਪਠਾਨਕੋਟ ਤੋਂ। ਇਹ ਭਾਜੀ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਭਾਜੀ ਸਾਡੇ ਨਾਲ ਅੱਜ ਗਊ ਰਕਸ਼ਾ ਦਲ ਟੀਮ ਨਾਲ ਜੁੜੇ ਨੇ ਤੇ ਮੈਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਦਾਂ ਭਾਜੀ ਉਹਨਾਂ ਨੇ ਕਿਹਾ ਕਿ ਗਊ ਮਾਤਾ ਸੜਕਾਂ ਤੇ ਘੁੰਮਦੀਆਂ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣ, ਗਊਸ਼ਾਲਾ 'ਚ ਲੈ ਕੇ ਜਾਣ। ਤੇ ਪਠਾਨਕੋਟ ਦੀ ਟੀਮ 24 ਘੰਟੇ ਐਕਟਿਵ ਹੈ। ਮੇਰੇ ਭਰਾ ਸਾਰੇ ਮੇਰੇ ਨਾਲ 24 ਘੰਟੇ ਖੜ੍ਹੇ ਨੇ। ਨਰੇਸ਼ ਜੀ, ਭੋਲਾ ਚਾਚਾ ਜੀ, ਸੰਨੀ ਸਿੰਘ ਜੀ, ਮੋਨੂ ਜੀ, ਅਜੇ ਭਗਤ ਜੀ, ਸੁੰਦਰ ਜੀ, ਸਾਰੀ ਟੀਮ ਸਾਡੀ ਤਿਆਰ ਹੈਗੀ ਹੈ। ਜਦੋਂ ਵੀ ਸਾਨੂੰ ਕੋਈ ਫੋਨ ਆਉਂਦਾ, ਆਪਾਂ ਗਊ ਮਾਤਾ ਦਾ ਟ੍ਰੀਟਮੈਂਟ ਕਰਨੇ ਆ। ਪਰ ਸਾਡਾ ਅਜੇ ਤੱਕ ਕਿਸੇ ਨੇ ਸਾਥ ਨਹੀਂ ਦਿੱਤਾ। ਕੱਲ੍ਹ ਪਰਸੋਂ ਸਾਨੂੰ ਕਿਸੇ ਭਰਾ ਨੇ, ਜਿਹੜਾ ਕਿ ਭਦਰੋਏ ਰਹਿੰਦੇ ਨੇ, ਰਜੀਵ ਵਸ਼ਿਸ਼ਟ ਜੀ, ਹਿੰਦੂ ਪਰਿਸ਼ਦ ਦੇ ਅਧਿਅਕਸ਼ ਨੇ, ਉਹਨਾਂ ਨੇ ਸਾਨੂੰ 5000 ਦੀਆਂ ਦਵਾਈਆਂ ਮੁਹੱਈਆ ਕਰਾਈਆਂ ਸੀ। ਅਸੀਂ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ, ਹਰ ਹਰ।
ਸਰ, ਅੱਜ ਤੁਸੀਂ ਮੁਕੇਰੀਆਂ ਪਹੁੰਚੇ ਹੋ, ਸੈਨਾ ਸ਼ਿਵ ਜਿਹੜੇ ਹੈਗੇ ਆ, ਸ਼ਿਵ ਸੈਨਾ ਦੇ ਜਿਹੜੇ ਮੇਨ ਪ੍ਰਧਾਨ ਹੈ, ਇੱਥੇ ਪਹੁੰਚੇ ਹੈ ਤੇ ਤੁਸੀਂ ਮੁਕੇਰੀਆਂ ਆਏ ਹੋ ਤੇ ਇਸ ਕਰਕੇ ਕਿੱਦਾਂ ਤੁਸੀਂ ਪਹੁੰਚੇ ਹੋ?
ਦੇਖੋ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ। ਅੱਜ ਅਸੀਂ ਪਹੁੰਚੇ ਬੰਟੀ ਜੋਗੀ ਜੇ ਜਿਹੜੀ ਮਾਤਾ ਜੀ ਨੇ, ਉਹਨਾਂ ਦੀ ਬਰਸੀ ਹੈ ਤੇ ਉਹਨਾਂ ਦੀ ਬਰਸੀ ਤੇ ਪਹੁੰਚੇ ਆਪਾਂ ਸਾਰੇ ਜਿੰਨੇ ਵੀ, ਔਰ ਸਾਡੇ ਜਿਹੜੇ ਵੀ ਭਰਾ ਸਾਡੇ ਪਹੁੰਚੇ, ਧੰਨਵਾਦ ਉਹਨਾਂ ਦਾ। ਸ਼ਿਵ ਸੈਨਾ ਵੱਲੋਂ, ਬਜਰੰਗ ਦਲ ਵੱਲੋਂ ਵੀ ਸਾਰੇ ਇੱਥੇ ਅਲੱਗ-ਅਲੱਗ ਮਤਲਬ ਹਿੱਸਾ ਤੋਂ ਪਹੁੰਚੇ ਜੀ। ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ ਮੈਂ। ਤੇ ਪਰ ਇੱਕ ਚੀਜ਼ ਦਾ ਬਹੁਤ ਵੱਡੀ ਗੱਲ ਆ ਵੀ ਬੰਟੀ ਭਾਜੀ ਜਿਹੜਾ ਹਿੰਦੂਆਂ ਵਾਸਤੇ ਬਹੁਤ ਵੱਡੀ ਇੱਕ ਉਪਰਾਲਾ ਕਰਦੇ ਰਹਿੰਦੇ, ਨਵੇਂ ਤੋਂ ਨਵਾਂ ਉਪਰਾਲਾ। ਸਾਰੇ ਜਣੇ ਉਹ ਸਭ ਆਪਾਂ ਭਰਾ ਵਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਮ ਸਭ ਹੈਂ ਭਾਈ ਭਾਈ। ਸਿਰਫ ਇਹ ਜਿਹੜਾ ਡਿਜੀਟਲ ਇੰਡੀਆ ਬਣਾ, ਮੇਰਾ ਸੁਪਨਾ ਇੱਕ ਕਿ ਮੈਂ ਡਿਜੀਟਲ ਇੰਡੀਆ, ਡਿਜੀਟਲ ਭਾਰਤ ਬਣਾਵਾਂ, ਜਾਤਾਂ ਪਾਤਾਂ ਨੂੰ ਉੱਠ ਕੇ, ਜਿਹੜਾ ਕਿ ਕੋਈ ਜਾਤ ਤੋਂ ਨਹੀਂ ਵੱਡਾ ਹੁੰਦਾ, ਆਪਣੇ ਕੰਮ ਤੋਂ ਵੱਡਾ ਹੁੰਦਾ। ਆਪਣੇ ਕੰਮ ਕਰ ਲਈਏ ਤੇ ਅਸੀਂ ਅੱਗੇ ਨਿਕਲੀਏ। ਸਾਡੇ ਜਿਹੜੇ ਬੱਚੇ ਆ, ਪੜ੍ਹੇ ਲਿਖੇ ਬੱਚੇ ਆ, ਉਹ ਬਾਹਰ ਜਾਈ ਜਾਂਦੇ ਪਏ ਆ, ਉਹਨਾਂ ਨੂੰ ਇੱਥੇ ਨੌਕਰੀਆਂ ਮਿਲਣ, ਇੱਥੇ ਕਾਰੋਬਾਰ ਚੱਲੇ, ਪੰਜਾਬ ਦਾ ਪੈਸਾ ਪੰਜਾਬ 'ਚ ਰਹਿ ਜਾਵੇ।
ਸਰ, 2026 ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਹੁਣ ਪੰਜਾਬ ਸਰਕਾਰ ਦੀਆਂ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ, ਉਹ ਬਹੁਤ ਹੀ ਜਲਦ ਜਿਹੜੀਆਂ ਉਹ ਹੋ ਜਾਣਗੀਆਂ, ਤੇ ਇਹਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ ਕਿ ਕਿੱਥੇ ਤੁਸੀਂ ਲੜੋਗੇ ਇਲੈਕਸ਼ਨ?
ਦੇਖੋ ਜੀ, ਮੈਂ ਤੇ ਗੱਲ ਕਰਨਾ ਚਾਹੁੰਦਾ ਵੀ ਇਲੈਕਸ਼ਨ ਕਿਤੇ ਵੀ ਹੋਣਗੇ, ਮੈਂ ਨਹੀਂ ਛੱਡਾਂਗਾ। ਬਾਕੀ ਅੱਜ ਆਪਾਂ ਬੰਟੀ ਭਾਜੀ ਦੇ ਜਿਹੜੇ ਮਾਤਾ ਜੀ ਆ, ਉਹਨਾਂ ਦੀ ਬਰਸੀ ਤੇ ਆਏ ਸੀਗੇ। ਪਰ ਤੁਸੀਂ ਸਵਾਲ ਕੀਤਾ, ਅਸੀਂ ਕੋਈ ਵੀ ਇਲੈਕਸ਼ਨ ਨਹੀਂ ਛੱਡਣਾ, ਚਾਹੇ ਉਹ ਖਡੂਰ ਸਾਹਿਬ ਦਾ ਹੋਵੇ, ਚਾਹੇ ਉਹ ਤਰਨਤਾਰਨ ਜ਼ਿਲ੍ਹੇ ਦਾ ਹੋਵੇ, ਚਾਹੇ ਉਹ ਅੰਮ੍ਰਿਤਸਰ ਦਾ ਹੋਵੇ, ਚਾਹੇ ਉਹ ਜਲੰਧਰ ਦਾ ਹੋਵੇ, ਚਾਹੇ ਉਹ ਚੰਡੀਗੜ੍ਹ ਦਾ ਹੋਵੇ, ਚਾਹੇ ਉਹ ਵਾਰਾਣਸੀ ਦਾ ਹੋਵੇ। ਆਪਾਂ ਸਾਰੇ ਜਗ੍ਹਾ ਤੇ ਜਾਵਾਂਗੇ ਤੇ ਜਿੱਥੇ ਵੀ ਸਾਨੂੰ ਦੇਖਾਂਗੇ ਜਿੱਤ ਹੋਈ ਤੇ ਅਸੀਂ ਉਸ ਇਲਾਕੇ ਦੀ ਦਿਲ ਤੋਂ ਸੇਵਾ ਕਰਾਂਗੇ, ਤਨੋਂ ਮਨੋਂ ਦਿਲੋਂ ਧਨੋਂ। ਜੈ ਮਾਤਾ।